Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਪ੍ਰੀਸ਼ਦ ਚੋਣ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਪੱਬਾਂ ਭਾਰ ਹੋਏ ਨੇ ਅਤੇ ਆਪਣੇ ਆਪਣੇ ਸਾਥ ਲਈ ਲੋਕਾਂ ਨੂੰ ਅਪੀਲ ਕਰ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਵੀਰ ਕੌਰ ਵਾਈਫ ਯਾਦਵਿੰਦਰ ਰੰਮੇ ਦੁਆਰਾ ਪਿੰਡ ਹੌਜ ਖਾਸ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਜਿੱਥੇ ਲੋਕਾਂ ਵੱਲੋਂ ਟੀਮ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਜੋਨ ਜੋੜਕੀ ਅੰਧੇ ਵਾਲੀ ਤੋਂ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕਰੇਗੀ। ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਜੋੜਕੀ ਅੰਧੇ ਵਾਲੀ ਤੋਂ ਉਮੀਦਵਾਰ ਕੁਲਵੀਰ ਕੌਰ ਪਤਨੀ ਯਾਦਵਿੰਦਰ ਰੰਮਾ ਪਿੰਡ ਚੱਕ ਪੱਖੀ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹਨ। ਇਹ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣ ਲਈ ਦੇਰ ਰਾਤ ਤੱਕ ਵੋਟਰਾਂ ਨੂੰ ਸਾਥ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਟੀਮ ਨਾਲ ਕੰਮ ਕਰ ਰਹੇ ਵਰਕਰਾਂ ਅਤੇ ਸਪੋਰਟਰਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਚੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰਪੰਚ ਸਾਹਿਬ, ਪਿੰਡ ਹੌਜ ਖਾਸ ਦੇ ਵਿੱਚ ਕੁਲਵੀਰ ਕੌਰ ਵਾਈਫ ਆਫ ਯਾਦਵਿੰਦਰ ਗਿੱਲ ਰੰਮੇ ਦੀ ਚੋਣ ਪ੍ਰਚਾਰ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹੂੰ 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 ਵੀ ਚੋਣ ਪ੍ਰਚਾਰ ਆਪਣੇ ਬਲਾਕ ਸੰਮਤੀ ਇਲੈਕਸ਼ਨ ਹੈ ਜੀ, ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਇਲੈਕਸ਼ਨ, ਇੱਕ ਬਲਾਕ ਸੰਮਤੀ ਇਲੈਕਸ਼ਨ ਜੀ।
ਜੀ। ਜੀ। ਜੀ।
ਤੁਸੀਂ ਵੇਖਿਆ ਹੀ ਕਾਫਲਾ ਜੀ, ਬਹੁਤ ਵੱਡੇ ਕਾਫਲੇ 'ਚ ਗਏ ਆ, ਪਿੰਡਾਂ ਦੇ ਵਿੱਚ ਘਰ ਘਰ ਵੋਟ ਮੰਗੀ ਹੈ ਜੀ।
ਜੀ। ਜੀ। ਜੀ।
ਹਰ ਘਰ ਨੇ ਰਿਸਪੌਂਸ ਪੂਰਾ ਦਿੱਤਾ ਜੀ।
ਜੀ।
ਅਸੀਂ ਬਈ ਯਾਦਵਿੰਦਰ ਗਿੱਲ, ਜਿਵੇਂ ਕਿ ਉਹਨਾਂ ਮਿਸਿਸ ਖੜ੍ਹੇ ਨੇ, ਸ਼੍ਰੀਮਤੀ ਕੁਲ- ਕੁਲਵੀਰ ਕੌਰ ਵੀ, ਉਹਨਾਂ ਰਿਸਪੌਂਸ 'ਤੇ ਬਹੁਤ ਬਹੁਤ ਵੋਟਾਂ ਪੈਣਗੀਆਂ ਵੀ।
ਜੀ। ਜੀ। ਜੀ।
ਉਸ ਤੋਂ ਬਾਅਦ ਸਾਡੇ ਬਲਾਕ ਸੰਮਤੀ ਦੇ ਆਪਣੇ ਅਮਨਦੀਪ ਕੌਰ ਖੜ੍ਹੇ ਨੇ, ਮਿਸਿਸ ਉਹਨਾਂ ਦੇ ਆਪ- ਅ, ਅਮਨਦੀਪ ਕੌਰ ਖੜ੍ਹੇ ਨੇ, ਅਮਨਦੀਪ ਕੌਰ ਖੜ੍ਹੇ ਨੇ ਤੇ ਵਾਈਫ ਆਫ ਜਿਵੇਂ ਵਾਈਫ ਆਫ ਗੁਰਪ੍ਰੀਤ ਸਿੰਘ।
ਜੀ। ਜੀ। ਜੀ।
ਠੀਕ ਹੈ, ਪੂਰਾ ਰਿਸਪੌਂਸ ਮਿਲਿਆ ਸਾਨੂੰ ਹਰ ਹਰ ਘਰ ਦੇ ਵਿੱਚ ਜਾ ਕੇ ਜੀ।
ਜੀ।
ਵੀ ਜਿਵੇਂ ਕਿ ਲੋਕਾਂ ਦੇ ਮਾਹੌਲ ਤੋਂ ਹੀ ਪਤਾ ਲੱਗਦਾ ਹੈ ਵੀ ਕਿਵੇਂ ਵੀ ਰੁਝਾਅ ਹੋ ਕੇ ਵੀ ਕਿਵੇਂ ਵੋਟਾਂ ਪੈਣਗੀਆਂ। ਕਈ ਲੋਕਾਂ ਨੇ ਆਦੇ ਦੁੱਖ ਤਕਲੀਫ ਦੱਸੇ ਸਾਨੂੰ ਵੀ ਸਾਡੇ ਕੰਮ ਜਿਹੜੇ ਹੈਗੇ ਨੇ, ਅਸੀਂ ਵੀ ਉਹਨਾਂ ਨੂੰ ਵਾਅਦਾ ਕੀਤਾ, ਵਿਸ਼ਵਾਸ ਦਵਾਇਆ ਵੀ ਉਹਨਾਂ ਦੇ ਕੰਮ ਸਾਰੇ ਕਰਾਂਗੇ ਅਸੀਂ ਜਿਹੜੇ ਰਹਿ ਗਏ ਨੇ ਪੈਂਡਿੰਗ 'ਚ।
ਜੀ। ਜੀ। ਜੀ।
ਠੀਕ ਹੈ ਜੀ, ਹਾਂਜੀ।
ਘਰ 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 ਜਾਂਦੇ ਹੋ, ਬਹੁਤ ਵਧੀਆ ਰਿਸਪੌਂਸ ਕਹਿ ਸਕਦੇ ਆਪਾਂ ਮਿਲ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਗਿਣਤੀ ਦੇ ਵਿੱਚ ਅੱਜ ਵੇਖ ਰਹੇ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸੀ, ਸਪੋਰਟਰ ਸੀ ਤੁਹਾਡੇ ਨਾਲ ਸੀ, ਕੀ ਵੇਖਦੇ ਹੋ?
ਹੂੰ ਹੂੰ ਜੀ ਸਾਰੇ ਸਪੋਰਟਰ ਵੋਟਰ ਮੇਰੇ ਮੈਂਬਰ, ਪੰਚਾਇਤ ਮੈਂਬਰ ਸਾਰੇ ਮੇਰੇ ਨਾਲ ਸੀ, ਹੋਰ ਸਾਰੇ ਪਿੰਡ ਵਾਲੇ ਵੀ ਨਾਲ, ਜਿਵੇਂ ਕਿ ਰਮੇ ਬਾਈ ਦੇ ਜਿਵੇਂ ਕਿ ਫਰੈਂਡ ਜਿੰਨੇ ਵੀ ਸਾਰੇ ਚੱਕ ਪੱਕੀ ਤੋਂ ਕੋਈ ਵੀ ਮੇਰੇ ਯਾਰ ਸੱਜਣ ਸਾਰਿਆਂ ਨੇ ਬੜੀ ਸਪੋਰਟ ਕੀਤੀ ਸਾਡੇ ਨਾਲ ਵੀ ਸਰਪੰਚ ਨਾਲ ਤੁਰ ਕੇ ਹਰ ਘਰ ਘਰ ਜਾ ਕੇ ਜੀ।
ਹਾਂਜੀ। ਜੀ। ਜੀ। ਹਾਂਜੀ। ਜੀ। ਜੀ।
ਵੀ ਕੋਈ ਜਿਵੇਂ ਕਿ ਕਈ ਲੋਕਾਂ ਦਾ ਇਸ਼ੂ ਵੀ ਹੁੰਦਾ ਵੀ ਸਾਡਾ ਆਹ ਕੰਮ ਨਹੀਂ ਹੋਇਆ, ਸਾਡੇ ਕਮਰੇ ਨਹੀਂ ਆਏ, ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਤੁਹਾਡਾ ਸਾਰੇ ਕੰਮ ਹੋਣਗੇ ਜੀ।
ਜੀ।
ਜਿਵੇਂ ਕੰਮ ਲੋਕਾਂ ਦੇ ਰਹਿੰਦੇ ਸੀ, ਜਿਵੇਂ ਨਾਲੀਆਂ ਸੜਕਾਂ ਦਾ ਜਿਵੇਂ ਰਹਿੰਦਾ ਸੀ, ਜਿਵੇਂ ਕਿ ਮੈਂ ਕਿਹਾ ਉਸ ਤੋਂ ਅੱਗੇ ਕਰਾਂਗੇ ਸਾਰਾ ਕੰਮ, ਵਿਸ਼ਵਾਸ ਦਵਾ ਕੇ ਵੀ ਹਰ ਘਰ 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 ਗਏ ਹਾਂ ਅਸੀਂ ਵੀ।
ਜੀ। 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 ਜੀ।
ਇਹ ਲੋਕਾਂ ਨੇ ਇਹ ਨਹੀਂ ਕਿਹਾ ਅਸੀਂ ਵੋਟ ਨਹੀਂ ਪਾਵਾਂਗੇ, ਅਸੀਂ ਵੋਟ ਪਾਵਾਂਗੇ ਜੀ।
ਜੀ।
ਹਾਂਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਮੈਂ ਅਪੀਲ ਇਹ ਕਰਨਾ ਚਾਹਾਂਗਾ ਜੀ, ਜਿਵੇਂ ਕਿ ਤੁਸੀਂ ਝਾੜੂ ਦਾ ਬਟਨ ਦਬਾ ਕੇ ਵੀ ਸਾਡੇ ਯਾਦਵਿੰਦਰ ਗਿੱਲ ਨੂੰ ਵੀ ਕਾਮਯਾਬ ਬਣਾਈਏ, ਵੀ ਜ਼ਿਲ੍ਹਾ ਪ੍ਰੀਸ਼ਦ ਆਪਣਾ ਉਹਨੂੰ ਬਣਾਈਏ, ਅਸੀਂ ਵੀ ਚੇਅਰਮੈਨ ਬਣਾਵਾਂਗੇ ਤਾਂ ਹੀ ਆਪਣੇ ਪਿੰਡਾਂ 'ਚ ਫੰਡ ਆਊਗਾ ਜੀ, ਵੀ ਹਰ ਪਿੰਡ ਦਾ ਕੰਮ ਹੋਊਗਾ, ਨਾਲੇ ਸਰਪੰਚਾਂ ਦੇ ਕੰਮ ਹੋਣਗੇ, ਜਿਵੇਂ ਕਿ ਲੋਕਾਂ ਦੇ ਕੰਮ ਹੋਣਗੇ।
ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਠੀਕ ਹੈ ਜੀ।